ਤੇ ਅੱਜ ਆਪਾਂ ਇੱਕ ਹੋਰ ਨਵੇਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਤੇ ਜਿਵੇਂ ਕਹਿ ਦਈਏ ਗਾਈਡ ਸਾਹਿਬ ਵੀ ਨਿਰੀ ਕੁਦਰਤ ਦਾ ਥੱਬਾ ਇੱਥੇ ਸਿੱਟਿਆ ਲੱਗਦਾ ਹੈਗਾ ਹਨਾ। ਤੇ ਬਾਕੀ ਪਾਣੀ ਦੇ ਵਿੱਚ ਤਾਂ ਮੱਛੀਆਂ ਮੁੱਛੀਆਂ ਦਾ ਰਹਿਣਾ ਔਖਾ, ਡੁੱਬ ਡੁੱਬ ਜਾਂਦੀਆਂ ਹੋਣਗੀਆਂ ਹਨਾ।
ਠੀਕ ਹੈ। ਨਹੀਂ ਨਹੀਂ,
ਐਂ ਵੀ ਕਹਿ ਸਕਦੇ ਹਾਂ, ਜਿਹੜੀਆਂ ਮੱਛੀਆਂ ਅਕ੍ਰੈਡਿਟਡ ਵੀਜ਼ੇ ਤੇ ਆਈਆਂ ਹੋਈਆਂ ਨੇ, ਜਿਨ੍ਹਾਂ ਦਾ ਇੰਪਲੋਇਰਾਂ ਨੇ ਬੁਰਾ ਹਾਲ ਕੀਤਾ ਹੋਇਆ, ਉਹ ਮੱਛੀਆਂ ਇਹ ਗਰੀਬ ਦੇ ਘਰਾਂ 'ਚ ਰਹਿੰਦੀਆਂ ਨੇ। ਜਿਹੜੀਆਂ ਵਧੀਆ ਨੇਗੀਆਂ, ਪੀਆਰ ਨੇਗੀਆਂ, ਸਿਟੀਜ਼ਨ ਮੱਛੀਆਂ, ਉਹ ਵਧੀਆ ਘਰਾਂ 'ਚ ਰਹਿੰਦੀਆਂ ਨੇਗੀਆਂ, ਉਹ ਪਹਿਲਾਂ ਦੀ ਇੱਥੇ ਪੈਰ ਲੱਗੇ ਹੋਏ ਉਹਨਾਂ ਦੇ।
ਤਿੰਨ ਕ੍ਰੈਸ਼ਰ ਸਟੇਸ਼ਨ ਇੱਕ, ਦੋ ਐਂਡ ਤਿੰਨ। ਇਹ ਜਿਹੜੀ ਨੀਚੇ ਜਗ੍ਹਾ ਬਣੀ ਹੋਈ, ਇੱਥੇ ਟਰੱਕ ਪਾਰਕ ਹੋ ਜਾਂਦੇ ਸੀ ਤੇ
ਹੁਣ ਤੁਹਾਨੂੰ ਮਿਊਜ਼ੀਅਮ ਦੇ ਅੰਦਰੋਂ ਦਿਖਾਉਂਦੇ ਆ। ਜੇ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਤਾਂ ਖੁੰਡੀ ਲੈ ਕੇ ਨਾਲ ਨਾਲ ਤੁਰ ਸਕਦਾ ਬੰਦਾ।
ਜੀ
ਕਹਿੰਦੇ ਕੀਬੋਰਡ ਦੀ ਸ਼ੁਰੂਆਤ ਹੋਈ ਸੀਗੀ, ਉਹ ਸਾਰੀ ਦੁਨੀਆ ਦੀ ਇੱਥੋਂ ਹੋਈ ਸੀਗੀ। ਫਸਟ ਕੀਬੋਰਡ ਆ ਜਿਹੜਾ, ਦੇਖੋ ਸਾਊਂਡ। ਹੈਲੋ ਹੈਲੋ ਭਾਈ, ਬੇਨਤੀ ਕੀਤੀ ਜਾਂਦੀ ਹੈ, ਕਹਿੰਦਾ ਇਹ ਸ਼ੁਰੂਆਤ ਟੈਲੀਫੋਨ ਦੀ ਵੀ। ਗਾਈਡ ਸਾਹਿਬ, ਮੈਨੂੰ ਐ ਲੱਗਦਾ ਵੀ ਇਹ ਆਹ ਦੇਖੋ, ਜਿਹੜੇ ਆਪਾਂ ਦੇਖਦੇ ਨੇ ਗਾਣੇ ਐਂ ਜੇ ਕਰਕੇ ਲਾਉਂਦੇ ਹੁੰਦੇ ਆ ਪੁਰਾਣੀਆਂ ਫਿਲਮਾਂ 'ਚ ਟੈਲੀਫੋਨ। ਪਿੰਡਾਂ 'ਚ ਬਿਸਕੁਟ ਕੱਢਣ ਵਾਲੀ ਮਸ਼ੀਨ ਹੁੰਦੀ ਹੈ ਜਿਹੜੀ, ਉਹਦੀ ਸ਼ੁਰੂਆਤ ਵੀ ਇਹਦੇ 'ਚੋਂ ਹੋਈ ਸੀ। ਦੇਖੋ, ਇਹਨੂੰ ਐ ਘੁਮਾ ਕੇ ਥੱਲੋਂ ਐ ਬਿਸਕੁਟ ਕੱਢ ਕੇ ਟਰੇ ਤੇ ਲਾ ਕੇ ਇੱਥੇ ਭੱਠ ਤੁਹਾਨੂੰ ਦਿਖਾਉਂਦੇ ਆ, ਉਹਦੇ ਵਿੱਚ ਲਾ ਦਿੰਦੇ ਹੁੰਦੇ ਸੀਗੇ। ਦੇਖੋ।
ਇੱਧਰ ਆ ਜਾ ਮਾਮਾ। ਇਹ ਡਬਲ ਬਕਟ ਪੈਲਟਨ ਟਰਬਾਈਨ ਹੈਗੀ ਤੇ ਇਹਦੇ ਤੇ ਪਾਣੀ ਪੈਂਦਾ ਸੀ ਇੱਥੇ, ਪ੍ਰੈਸ਼ਰ ਨਾਲ ਫਿਰ ਇਹ ਘੁੰਮਦਾ ਸੀ ਤੇ ਇਹਦੇ ਨਾਲ ਜਨਰੇਟਰ ਦੇ ਅੰਦਰ ਕੋਇਲ ਤੇ ਬਿਜਲੀ ਪੈਦਾ ਹੁੰਦੀ ਸੀ ਠੱਕ ਠੱਕ ਕਰ। ਠੀਕ ਹੈ ਦਰਸ਼ਕੋ, ਅੱਜ ਦਾ ਸਫ਼ਰ ਇੱਥੇ ਸਮਾਪਤ ਹੁੰਦਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਨਵੀਆਂ ਨਵੀਆਂ ਚੀਜ਼ਾਂ ਦੇਖਣ ਲਈ NZ Vehlad Production ਦੇ ਨਾਲ ਜੁੜੇ ਰਹੋ। ਚਲੋ ਆਜੋ ਫਿਰ ਬਣਾਈਏ ਰੀਲਾਂ। ਹਾਂਜੀ, ਕੀ ਹਾਲ ਹੈ ਜੀ? ਲੱਗਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਮੈਂ ਤੇ ਮੇਰੇ ਨਾਲ ਗਾਈਡ ਸਾਹਿਬ। ਗਾਈਡ ਸਾਹਿਬ, ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਇੱਕ ਵਾਰ ਥੋੜੇ ਜਿਹੇ ਬ੍ਰੇਕ ਤੋਂ ਬਾਅਦ ਅਸੀਂ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ NZ Vehlad Production ਦੇ ਵਿੱਚ। ਸਾਰਿਆਂ ਦਾ ਸਵਾਗਤ ਹੈ।
ਸਵਾਗਤ ਹੈ ਜੀ।
ਤੇ ਅੱਜ ਆਪਾਂ ਇੱਕ ਹੋਰ ਨਵੇਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਤੇ ਨਾਲ ਨਾਲ ਸਾਡੇ ਗਾਈਡ ਸਾਹਿਬ ਤੋਂ ਜਾਣਕਾਰੀ ਲੈਂਦੇ ਹਾਂ ਤੇ ਨਾਲ ਨਾਲ ਆਪਾਂ ਗਾਈਡ ਸਾਹਿਬ ਤੋਂ ਥੋੜੀ ਜਾਣਕਾਰੀ ਲੈਂਦੇ ਹਾਂ, ਕਿਉਂਕਿ ਇਹ ਵਿਦੇਸ਼ ਦੇ ਟੂਰ ਤੇ ਜਾ ਕੇ ਆਏ ਆ।
ਜੀ
ਰੀਸੈਂਟਲੀ ਆਸਟ੍ਰੇਲੀਆ ਦੀ ਧਰਤੀ ਨੂੰ ਇਹ ਸਜਦਾ ਕਰਕੇ ਆਏ ਆ ਤੇ ਉਹਦੇ ਬਾਰੇ ਵੀ ਇਹਨਾਂ ਤੋਂ ਥੋੜੀ ਨੌਲੇਜ ਲੈਂਦੇ ਆ ਵੀ ਕਿਵੇਂ ਆ। ਗਾਈਡ ਸਾਹਿਬ, ਦੱਸੋ ਥੋੜਾ ਆਸਟ੍ਰੇਲੀਆ ਬਾਰੇ, ਤੁਸੀਂ ਜਾ ਕੇ ਆਏ ਹੋ ਉੱਥੇ, ਕੀ ਵੱਖ ਧਰਤੀ ਆ ਵੀ ਜਿਹੜਾ ਲੋਕ ਇੰਨੇ ਇੰਨੇ ਰੁਪਈਏ ਚੱਕੀ ਫਿਰਦੇ ਆ ਹਨਾ ਉੱਥੇ ਜਾਣ ਨੂੰ, ਉਹਦੇ ਬਾਰੇ ਦੱਸੋ ਮਾੜਾ ਜਿਹਾ ਕੁਛ।
ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਆਸਟ੍ਰੇਲੀਆ ਵੀ ਬਹੁਤ ਅੱਛੀ ਕੰਟਰੀ ਹੈ ਤੇ ਮੈਂ ਆਸਟ੍ਰੇਲੀਆ ਗਿਆ ਸੀ ਮੈਲਬਰਨ ਤੇ ਬਹੁਤ ਹੀ ਵਧੀਆ ਲੱਗਿਆ ਉੱਥੇ ਜਾ ਕੇ ਤੇ ਬਹੁਤ ਵਧੀਆ ਕੰਪਨੀ ਹੈ।
ਕਿ
ਮੈਂ ਰਿਕਮੈਂਡ ਕਰਾਂਗਾ ਸਾਰਿਆਂ ਨੂੰ ਕਿ ਉੱਥੇ ਜਾਣਾ ਚਾਹੀਦਾ, ਬਹੁਤ ਅੱਛੀ ਕੰਟਰੀ ਹੈਗੀ।
ਤੁਹਾਨੂੰ ਕਿਵੇਂ ਲੱਗਿਆ, ਮਤਲਬ ਜਿਵੇਂ ਵਿੱਚ ਵਿੱਚ ਲੋਕ ਜਿਹੜੇ ਹੈਗੇ ਨਿਊਜ਼ੀਲੈਂਡ ਦੇ, ਉਹ ਸਾਰੇ ਛੱਡ ਛੱਡ ਉੱਥੇ ਜਾ ਰਹੇ ਆ।
ਜੀ।
ਉਹਦਾ ਕੀ ਤੁਸੀਂ ਕਾਰਨ ਮੰਨਦੇ ਵੀ ਤੁਹਾਨੂੰ ਇਹੋ ਜਿਹੀ ਉੱਥੇ ਕੀ ਚੀਜ਼ ਦਿਖੀ ਜਿਹੜੀ ਵੀ ਲੋਕਾਂ ਨੂੰ ਅਟਰੈਕਟ ਕਰ ਰਹੀ ਹੈਗੀ?
ਮੇਨ ਚੀਜ਼ ਇਹੀ ਹੈ ਜੀ ਕਿ ਨਿਊਜ਼ੀਲੈਂਡ ਕੋਲ ਇੰਨੇ ਰਿਸੋਰਸਿਸ ਨਹੀਂ ਹੈ। ਆਸਟ੍ਰੇਲੀਆ ਇੱਕ ਬਹੁਤ ਹੀ ਵੱਡੀ ਕੰਟਰੀ ਹੈ, ਉੱਥੇ ਰਿਸੋਰਸਿਸ ਵੀ ਫੁੱਲ ਹੈ ਤੇ ਉੱਥੇ ਲਾਈਫ ਵੀ ਫਾਸਟ ਹੈ ਕਿ ਨਿਊਜ਼ੀਲੈਂਡ ਨਾਲੋਂ।
ਅੱਛਾ।
ਤੇ ਅਲਟੀਮੇਟਲੀ ਉੱਥੇ ਪੈਸਾ ਵੀ ਵੱਧ ਹੈ ਜੀ ਤੇ ਲੋਕ ਇਸ ਕਰਕੇ ਮੂਵ ਕਰਦੇ ਆ।
ਠੀਕ ਠੀਕ ਹੈ, ਚਲੋ ਆਜੋ ਫਿਰ ਆਪਾਂ ਹੋਰ ਦਿਖਾਉਣੇ ਇੱਕ ਨਵੀਂ ਚੀਜ਼ ਅੱਗੇ, ਨਾਲ ਨਾਲ ਆਜੋ ਫਿਰ।
ਹਾਂਜੀ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਇੱਕ ਵਧੀਆ ਖੂਬਸੂਰਤ ਬਿਲਡਿੰਗ ਆ ਤੇ ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਸਾਡੇ ਗਾਈਡ ਸਾਹਿਬ ਤੋਂ।
ਜੀ
ਗਾਈਡ ਸਾਹਿਬ, ਇਹ ਪਾਣੀ ਦੇ ਕੰਢੇ ਤੇ ਬਣੀ ਵੀ ਇਹ ਬਿਲਡਿੰਗ ਜਮਾਂ ਹੀ ਕੁਦਰਤ ਦੇ ਵਿੱਚ ਬਸੀ ਵੀ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ, ਇਹ ਕੀ ਚੀਜ਼ ਆ?
ਜੀ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਇਹ ਹੈਗਾ ਜੀ ਥਰਮਲ ਪਾਵਰ ਪਲਾਂਟ। ਇਹ ਹੈਗਾ ਨਿਊਜ਼ੀਲੈਂਡ 'ਚ ਹੰਟਲੀ ਜਗ੍ਹਾ ਹੈਗੀ, ਉੱਥੇ ਹੈਗਾ ਇਹ ਪਲਾਂਟ। ਹਾਂਜੀ, ਤੇ ਇੱਥੇ ਬਣਦੀ ਹੈ ਬਿਜਲੀ ਤੇ ਪੂਰੀ ਨਿਊਜ਼ੀਲੈਂਡ 'ਚ ਹੁੰਦੀ ਹੈ ਡਿਸਟ੍ਰੀਬਿਊਟ।
ਤੇ ਅਸੀਂ ਇਹ ਵੀ ਸੁਣਿਆ ਵੀ ਇੱਥੇ ਕਾਫੀ ਕਤਲ ਕੁਤਲ ਜਾਨਵਰਾਂ ਦੇ ਇੱਥੇ ਬਹੁਤ ਕਰਦੇ, ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ, ਕੈਮਰਾ ਆਹ ਦੇਖੋ ਕਿੱਦਾਂ ਕੋਈ ਇਹ ਮੈਨੂੰ ਐਦਾਂ ਲੱਗਦਾ ਜਿਵੇਂ ਕੋਈ ਕੁੱਕੜ ਦਾ ਪੰਜਾ ਹੁੰਦਾ ਹਨਾ।
ਜੀ, ਆਓ ਮੈਂ ਕੈਮਰਾਮੈਨ ਨੂੰ ਫੋਕਸ ਕਰਨਾ ਚਾਹਾਂਗਾ, ਫੋਕਸ ਕਰਿਓ ਜੀ, ਦੇਖੋ ਜੀ।
ਇਹ ਗਾਈਡ ਸਾਹਿਬ, ਇਹ ਇੱਥੇ ਐਦਾਂ ਕਾਹਤੋਂ ਆ, ਹੋਰ ਵੀ ਜੀਵ ਜੰਤੂ ਮਰੇ ਹੋਏ ਆ, ਇਹ ਕੀ ਕਾਰਨ?
ਜੀ
ਕਿਤੇ ਜਿਹੜੀ ਆਪਣੀ ਤਰੱਕੀ ਹੋ ਰਹੀ ਹੈ ਦਿਨੋਂ ਦਿਨ ਵੀ ਉਹਦੇ ਕਰਕੇ ਇਹ ਜਾਨਵਰਾਂ ਤੇ ਤਾਂ ਨਹੀਂ ਇਫੈਕਟ ਪੈ ਰਿਹਾ?
ਜੀ ਜੀ ਇਫੈਕਟ ਜ਼ਰੂਰ ਪੈ ਰਿਹਾ ਜੀ। ਇਹ ਥਰਮਲ ਪਾਵਰ ਪਲਾਂਟ ਹੈ, ਇਹਦੇ ਚ ਕੋਲ ਯੂਜ਼ ਹੁੰਦਾ ਹੈ, ਜਿਹਦੇ ਕਰਕੇ ਹਾਨੀਕਾਰਕ ਗੈਸਾਂ ਪ੍ਰੋਡਿਊਸ ਹੁੰਦੀਆਂ ਤੇ ਵਾਟਰ ਵੀ ਪੋਲਿਊਟ ਹੁੰਦਾ ਹੈ, ਜਿਸ ਕਾਰਨ ਇੱਦਾਂ ਦੀਆਂ ਕੋਈ ਜੀ।
ਵੀ ਜੇ ਉਹਦੇ ਕਰਕੇ ਆ ਅਸੀਂ ਹੋਰ ਵੀ ਦੇਖ ਸਕਦੇ ਆ ਵੀ ਕਿਸੇ ਜੀਵ ਜੰਤੂ ਦੀ ਖੱਲ ਪਈ ਆ, ਦੇਖੋ ਇੱਧਰ।
ਕੈਮਰਾਮੈਨ ਕਹਾਂਗਾ ਫੋਕਸ ਕਰਿਓ ਯਾਰ।
ਇਹ ਤਾਂ ਇਦਾਂ ਲੱਗਦਾ ਜਿਵੇਂ ਕੋਈ ਤਾਜ਼ਾ ਤਾਜ਼ਾ ਹੀ ਕਤਲ ਕੋਈ ਜਾਨਵਰ ਦਾ ਕੋਈ ਜਾਂ ਕਿਸੇ ਨੇ ਕੀਤਾ ਹੁੰਦਾਗਾ।
ਅੱਛੇ ਉਹ ਵਧੀਆ ਪਾਣੀ ਬਹੁਤ ਵਧੀਆ ਆ ਰਿਹਾ, ਪੇੜ ਪਾਣੀ ਹੈ, ਇਹ ਅੱਛੀ ਫੋਟੋ ਹੈ।
ਤੇ ਚਲੋ ਖੈਰ, ਬਾਕੀ ਆਪਾਂ ਦੇਖਦੇ ਹਾਂ ਅੱਗੇ। ਚਲੋ ਆਜੋ ਫਿਰ ਅੱਜ ਦੀ ਡੈਸਟੀਨੇਸ਼ਨ ਵੱਲ ਨੂੰ ਆਪਾਂ ਚੱਲਦੇ ਹਾਂ।
ਪ੍ਰੋ।
ਚਲੋ ਜੀ ਗਾਈਡ ਸਾਹਿਬ। ਹਾਂਜੀ, ਚੱਲਦੇ ਚੱਲਦੇ ਅਸੀਂ ਇੱਕ ਰੁਕੇ ਵਿਊ ਤੇ, ਨਜ਼ਰੀ ਪੈ ਗਿਆ ਸੀਗਾ ਤੇ ਗਾਈਡ ਸਾਹਿਬ ਕਹਿੰਦੇ ਵੀ ਆਪਾਂ ਇਹ ਵਿਊ ਦੇਖ ਕੇ ਚੱਲਦੇ ਹਾਂ, ਤੇ ਤੁਹਾਨੂੰ ਵੀ ਇੱਕ ਵਾਰੀ ਸਾਰੇ ਪਾਸੇ ਨਿਗਾਹ ਮਰਵਾ ਦਿੰਦੇ ਆ। ਬਿਲਕੁਲ ਜਮਾਂ ਹੀ ਸ਼ਾਂਤੀ ਆ। ਆ ਤੁਸੀਂ ਸੁਣ ਸਕਦੇ ਹੋਗੇ ਬਿਲਕੁਲ ਉਹ ਕੀ ਕਹਿੰਦੇ ਪੰਛੀਆਂ ਦੀ ਚਹਿਚਹਾਟ ਦੀ ਆਵਾਜ਼ ਆ। ਟਾਮੀ ਟਾਮੀ ਕੋਈ ਕਾਰ ਗੱਡੀ ਲੰਘ ਰਹੀ ਆ ਤੇ ਜਮਾ ਜੀ ਜਿਵੇਂ ਕਹਿ ਦਈਏ ਗਾਈਡ ਸਾਹਿਬ ਵੀ ਨਿਰੀ ਕੁਦਰਤ ਦਾ ਥੱਬਾ ਇੱਥੇ ਸਿੱਟਿਆ ਲੱਗਦਾ ਹੈਗਾ ਹਨਾ। ਤੇ ਬਾਕੀ ਹੁਣ ਤੁਹਾਨੂੰ ਹੋਰ ਦਿਖਾਉਣੇ ਆ ਵੀ ਇੱਥੇ ਦੇ ਜਿਹੜੇ ਪਾਣੀ 'ਚ ਜਾਨਵਰ ਜੋ ਮੱਛੀਆਂ ਵਗੈਰਾ ਰਹਿੰਦੀਆਂ ਨੇ, ਉਹਨਾਂ ਦਾ ਕੀ ਹਿਸਾਬ ਕਿਤਾਬ ਆ, ਉਹ ਸਾਡੇ ਗਾਈਡ ਸਾਹਿਬ ਦੱਸਣ।
ਜੀ ਹਾਂ
ਗਾਈਡ ਸਾਹਿਬ, ਫਿਰ ਇੰਨੇ ਪਾਣੀ ਦੇ ਵਿੱਚ ਤਾਂ ਮੱਛੀਆਂ ਮੁੱਛੀਆਂ ਦਾ ਰਹਿਣਾ ਔਖਾ, ਡੁੱਬ ਡੁੱਬ ਜਾਂਦੀਆਂ ਹੋਣਗੀਆਂ ਹਨਾ।
ਜੀ। ਨਹੀਂ ਨਹੀਂ, ਔਖਾ ਕੁਛ ਨਹੀਂ ਹੈ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਜਰਾ ਜ਼ੂਮ ਕਰਿਓ, ਤੁਹਾਨੂੰ ਘਰ ਦਿਖ ਰਹੇ ਹੋਣਗੇ ਵਿੱਚ, ਦਿਖਾ ਦਿਓ।
ਉਹ ਉਹ ਵਾਲੇ ਹੀ।
ਹਾਂਜੀ ਹਾਂਜੀ, ਇਹ ਮੱਛਲੀਆਂ ਦੇ ਘਰ ਹੈਗੇ ਜੀ।
ਤੇ ਅੱਛਾ, ਵੀ ਮੱਛੀਆਂ ਜਦੋਂ ਥੱਕ ਜਾਂਦੀਆਂ ਨੇਗੀਆਂ।
ਹਾਂ ਹਾਂਜੀ ਜੀ ਜੀ, ਇੱਥੇ ਆ ਕੇ ਰੈਸਟ ਕਰਦੀਆਂ, ਸਪੈਸ਼ਲ ਹੀਟਰ ਲੱਗੇ ਹੋਏ ਆ ਇੱਥੇ, ਠੰਡ ਨਾ ਲੱਗੇ ਉਹਨਾਂ ਨੂੰ।
ਅੱਛਾ, ਤੇ ਉਹ ਘਰ ਠੀਕ ਆ, ਉਹ ਵਿਚਾਲੇ ਬਹੁਤ ਨਿਰਾਲਾ ਹੈ, ਬਹੁਤ ਸੋਹਣਾ ਵਿਊ।
ਹਾਂਜੀ ਜੀ ਜੀ
ਤੇ ਇੱਕ ਆ ਇੱਧਰ ਬਣਾਇਆ, ਕੈਮਰਾ ਮੈਨੂੰ ਕਹਿਣਾ ਮੈਂ ਇੱਧਰਲਾ ਜਿਹੜਾ ਖੂੰਜੇ ਚ ਬਣਾਇਆ, ਵੀ ਇਹ ਮੱਛੀਆਂ ਕੀ ਗੱਲ ਗਰੀਬ ਹੋ ਗਈਆਂ ਸੀਗੀਆਂ ਵੀ ਉਹਨਾਂ ਤੋਂ ਮੌਰਗੇਜਾਂ ਨਹੀਂ ਭਰੀਆਂ ਗਈਆਂ
ਜੀ ਜੀ, ਮੈਂ ਤੁਹਾਨੂੰ ਦੱਸਾਂ, ਉਹ ਜਿਹੜੇ ਆਪਾਂ ਪਹਿਲੇ ਦੱਸੇ ਸੀ ਉਹ ਇਹ ਡਿਲੈਕਸ ਘਰ, ਜਿਹੜੇ ਇਹ ਹੈ ਫਿਰ ਇਹ ਗਰੀਬ ਲੋਕ ਹੈਗੇ,
ਲੋਕ ਜਾਂ ਗਰੀਬ ਮੱਛੀ, ਗਰੀਬ ਮੱਛੀਆਂ।
ਗਰੀਬ ਮਛਲੀਆਂ ਆਪਣੀਆਂ। ਜੀ
ਅੱਛਾ, ਗਰੀਬ ਮੱਛੀਆਂ ਇੱਥੇ ਰਹਿੰਦੀਆਂ ਨੇ।
ਹਾਂ, ਇੱਥੇ ਰਹਿੰਦੀਆਂ ਤੇ ਬਸ ਉਹ ਵਿਊ ਇੰਜੋਏ ਕਰਦੀਆਂ ਸਾਹਮਣੇ ਤੇ ਉਹ ਠੀਕ ਕਰ
ਠੀਕ। ਇਹ ਇਹ ਜਾਂ ਆਪਾਂ ਐਂ ਵੀ ਕਹਿ ਸਕਦੇ ਹਾਂ, ਜਿਹੜੀਆਂ ਮੱਛੀਆਂ ਅਕ੍ਰੈਡਿਟਡ ਵੀਜ਼ਿਆਂ ਤੇ ਆਈਆਂ ਹੋਈਆਂ ਨੇ, ਜਿਨ੍ਹਾਂ ਦਾ ਇੰਪਲੋਇਰਾਂ ਨੇ ਬੁਰਾ ਹਾਲ ਕੀਤਾ ਹੋਇਆ, ਉਹ ਮੱਛੀਆਂ ਇਹ ਗਰੀਬ ਦੇ ਘਰਾਂ 'ਚ ਰਹਿੰਦੀਆਂ ਨੇ। ਜਿਹੜੀਆਂ ਵਧੀਆ ਨੇਗੀਆਂ, ਪੀਆਰ ਨੇਗੀਆਂ, ਸਿਟੀਜ਼ਨ ਮੱਛੀਆਂ, ਉਹ ਵਧੀਆ ਘਰਾਂ 'ਚ ਰਹਿੰਦੀਆਂ ਨੇਗੀਆਂ, ਉਹ ਪਹਿਲਾਂ ਦੀ ਇੱਥੇ ਪੈਰ ਲੱਗੇ ਹੋਏ ਉਹਨਾਂ ਦੇ। ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ, ਵਿਊ ਚੈੱਕ ਕਰੋ ਇੱਧਰ ਨੂੰ ਵੀ, ਮਾੜਾ ਜਿਹਾ ਘੁਮਾ ਦਿਓ ਜੀ ਕੈਮਰਾ, ਤੇ ਪੂਰਾ ਘੈਂਟ ਮਾਹੌਲ ਆ। ਹੁਣ ਆਪਾਂ ਚੱਲਦੇ ਹਾਂ ਅੱਗੇ, ਚਲੋ। ਪਹਿਲਾਂ ਤਾਂ ਸਾਊਂਡ ਚੈੱਕ ਕਰੋ ਯਾਰ, ਦੇਖ ਕਿਵੇਂ ਹਨਾ ਪੰਛੀਆਂ ਦੀ ਕਿੰਨੀ ਸੋਹਣੀ ਸਾਊਂਡ ਆ ਰਹੀ ਹੈ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਵਿਊ।
ਚਿਰਪਿੰਗ।
ਗਾਈਡ ਸਾਹਿਬ,
ਹਾਂਜੀ, ਯੈਸ ਸਰ।
ਉਹ ਆਈ ਨਹੀਂ ਲੱਗ ਰਿਹਾ ਜਿਵੇਂ ਬੱਦਲਾਂ ਨੇ ਉਹਨੂੰ ਹਨਾ ਪਹਾੜ ਨੂੰ ਆਸੇ-ਪਾਸੇ ਘੇਰਾ ਪਾ ਕੇ ਐਂ ਜੱਫੀ ਪਾਈ ਹੁੰਦੀ ਹੈ ਹਨਾ, ਕਿੰਨਾ ਤਗੜਾ ਵਿਊ।
ਹੂੰ ਹੂੰ ਤੁਸੀਂ ਗਾਣਾ ਨਹੀਂ ਸੁਣਿਆ ਉਹ ਬੱਦਲਾਂ ਤੋਂ ਪਾਰ ਦੀਆਂ ਗੱਲਾਂ? ਇਹ ਇੱਥੇ ਹੀ ਸ਼ੂਟ ਹੋਇਆ ਸੀ ਉਹ।
ਅੱਛਾ, ਉਹ ਇੱਥੇ ਸ਼ੂਟ ਹੋਇਆ ਸੀਗਾ।
ਉਹ ਬੰਦੇ ਨੇ ਉਹ ਇੱਥੋਂ ਹੀ ਦੇਖ ਕੇ ਉਹਨੂੰ ਆਈਡੀਆ ਆਇਆ ਸੀ ਕਿ ਹਾਂ ਇਹ ਗਾਣਾ ਬਣ ਸਕਦਾ ਹੈ, ਬੱਦਲਾਂ ਤੋਂ ਪਾਰ ਦੀਆਂ ਗੱਲਾਂ।
ਬੱਦਲਾਂ ਤੋਂ ਪਾਰ ਦੀਆਂ ਗੱਲਾਂ ਯਾਰ ਉਹ ਤੇ ਅਸੀਂ ਗਾਈਡ
ਤੇ ਤੁਸੀਂ ਵੀ ਕੁਝ ਕਰੋ, ਤੁਸੀਂ ਵੀ ਲਓ ਇਹ ਤੋਂ ਕੋਈ ਇਨਸਪੀਰੇਸ਼ਨ ਤੇ ਕੁਝ ਕਰੋ ਜ਼ਿੰਦਗੀ 'ਚ, ਅੱਗੇ ਵਧੋ।
ਗਾਈਡ ਸਾਹਿਬ ਅਸੀਂ ਲੈ ਰਹੇ ਹਾਂ ਇੰਸਪੀਰੇਸ਼ਨ ਪੰਛੀਆਂ ਦੀ ਚਹਿਚਹਾਟ ਤੋਂ, ਕਿਵੇਂ ਹਨਾ, ਹਾਂ ਕਿੰਨੀ ਸੋਹਣੀ ਵਿਊ ਆ।
ਹਾਂ ਹਾਂ, ਵਧੀਆ ਚੀਜ਼ ਹੈ। ਹਾਂਜੀ,
ਚੱਲੀਏ ਅੱਗੇ, ਅੱਜ ਆਪਾਂ ਅੱਜ ਦੀ ਡੈਸਟੀਨੇਸ਼ਨ ਤੇ ਹੁਣ ਪਹੁੰਚਣ ਵਾਲੇ ਹੀ ਆ।
ਓਕੇ ਜੀ,
ਚੰਦ ਕੁ ਮਿੰਟਾਂ 'ਚ ਮੈਂ ਤੇ ਮੇਰੇ ਗਾਈਡ ਸਾਹਿਬ ਅੱਜ ਦੀ ਡੈਸਟੀਨੇਸ਼ਨ ਤੇ ਹਾਜ਼ਰ ਹੋਵਾਂਗੇ।
ਓਕੇ ਜੀ
ਚੱਲੀਏ ਫਿਰ ਗਾਈਡ ਸਾਹਿਬ, ਚਲੋ
ਜੀ, ਚਲੋ ਜੀ ਚਲੋ, ਦਿਖਾਈਏ ਦਰਸ਼ਨ ਹੋ ਅੱਜ ਦੀ ਨਵੀਂ ਡੈਸਟੀਨੇਸ਼ਨ ਕੀ ਹੈਗੀ।
ਅੱਜ ਦੀ ਡੈਸਟੀਨੇਸ਼ਨ।
ਇਹ ਦੇਖੋ ਤੁਸੀਂ ਯਾਰ, ਇੱਕ ਚੀਜ਼ ਇਹ ਚ ਦੇਖੋ ਹਨਾ, ਇਹ ਪੂਰਾ ਨਿਰਾ ਲੋਹਾ ਹੈਗਾ ਹਨਾ। ਮੈਨੂੰ ਲੱਗਦਾ ਜੇ ਕਿਤੇ ਇਹ ਆਪਣੇ ਮੁਲਕ 'ਚ ਹੁੰਦਾ, ਇੰਡੀਆ 'ਚ ਹੁੰਦਾ ਗਾਈਡ ਸਾਹਿਬ, ਇਹ ਇੱਥੇ ਪਿਆ ਹੋਣਾ ਸੀਗਾ? ਕਿੱਥੇ ਹੋਣਾ ਸੀ ਇਹ?
ਨਹੀਂ, ਇਹ ਤਾਂ ਆਪਾਂ ਰੀਯੂਜ਼ ਕਰ ਦੇਣਾ ਹੈ ਉੱਥੇ ਤਾਂ।
ਉੱਥੇ ਤਾਂ ਕਬਾੜੀਆਂ ਨੇ ਕਿਸੇ ਨਾ ਕਿਸੇ ਨੇ ਚੱਕ ਕੇ ਉਹ ਹੋਣਾ, ਤਾਂ ਪਤਾ ਨਹੀਂ ਕੀ ਬਣ ਗਿਆ ਹੋਣਾ ਸੀਗਾ।
ਹੋਰ ਤੇ ਇਹ ਦੁਬਾਰਾ ਕੁਛ ਨਾ ਕੁਛ ਇਹਦਾ ਬਣ ਚੁੱਕਿਆ ਹੋਣਾ ਸੀ।
ਇਹ ਦੇਖੋ ਨਾ ਇਹਨੂੰ ਕੋਈ ਛੇੜਦਾ ਇੱਥੋਂ, ਮੈਨੂੰ ਲੱਗਦਾ ਦੇਖ ਸਕਦੇ ਹਨਾ ਕਿੰਨੀ ਇਮਾਨਦਾਰੀ ਆ।
ਇਮਾਨਦਾਰੀ ਨਹੀਂ ਕਹਿੰਦੇ, ਵੇਸਟੇਜ ਹੋ ਰਹੀ ਹੈ ਇੱਥੇ। ਇੰਡੀਆ ਰਿਸਾਈਕਲ ਹੋ ਜਾਣਾ ਸੀ, ਇੱਥੇ ਜੰਗ ਨੇ ਖਾ ਕੇ ਆਉਣ ਵਾਲੇ ਟਾਈਮ 'ਚ ਖਤਮ ਹੋ ਜਾਏਗਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਇੰਡੀਆ ਰਿਸਾਈਕਲ ਹੋ ਕੇ ਕੁਛ ਨਈ ਚੀਜ਼ ਬਣਨੀ ਸੀ।
ਤੇ ਹੁਣ ਤੁਹਾਨੂੰ ਇੱਕ ਦਿਖਾਉਂਦੇ ਆ ਸੀ, ਭਾਵੇਂ ਕਿ ਅੱਗੇ ਸਾਰਾ ਜਿਹੜਾ ਟਰੈਕ ਹੈਗਾ ਕੱਚਾ ਹੈਗਾ, ਕੋਈ ਪੱਕਾ ਨਹੀਂ ਹੈਗਾ ਇੱਥੇ ਇਹਨਾਂ ਨੇ ਪਰ ਸਾਰੇ ਪ੍ਰਬੰਧ ਕੀਤੇ ਹੋਏ ਆ। ਇੱਧਰ ਪਾਣੀ ਦਾ ਟੈਂਕ ਆ ਹਨਾ, ਤੇ ਗਾਈਡ ਸਾਹਿਬ ਪੈਰ ਸਾਫ਼ ਕਰਕੇ ਦਿਖਾਇਓ ਇੱਥੋਂ ਵੀ ਹੈ, ਹਰ ਇੱਕ ਬੰਦੇ ਨੇ ਪੈਰ ਸਾਫ਼ ਕਰਕੇ ਇੱਥੋਂ ਅੱਗੇ ਜਾਣਾਗਾ ਹਨਾ।
ਜੀ, ਜਾਣ ਬੱਲੇ ਵੀ ਤੇ ਆਉਣ ਬੱਲੇ ਵੀ। ਜੀ
ਦੇਖੋ ਇੱਥੇ ਪਹਿਲਾਂ ਮਿੱਟੀ ਝਾੜ ਦੇਣੀ ਹੈਗੀ ਤੇ ਇਹਨੂੰ ਜਦੋਂ ਆਪਾਂ ਪ੍ਰੈਸ ਕੀਤਾ, ਦੇਖੋ ਪਾਣੀ ਆਉਂਦਾ ਇਹ ਚੋਂ, ਥੱਲੋਂ ਬਿਲਕੁਲ ਬੂਟ ਸਾਫ਼ ਹੋ ਜਾਂਦੇ ਹੈਗੇ ਇੱਥੋਂ।
ਹਾਂਜੀ,
ਫੇਰ ਅਸੀਂ ਅੱਗੇ ਜਾਣਾਗਾ। ਸਾਰੀਆਂ ਸਹੂਲਤਾਂ ਇੱਥੇ ਉਪਲਬਧ ਨੇਗੀਆਂ। ਚਲੋ ਫਿਰ ਗਾਈਡ ਸਾਹਿਬ ਆਜੋ ਚੱਲੀਏ ਅੱਗੇ।
ਆਇਓ ਫਿਰ ਦਰਸ਼ਕਾਂ ਲੈ ਚੱਲਦੇ ਹਾਂ ਆਪਣੇ ਅਗਲੇ ਰਾਹ ਤੇ। ਤੇ ਕਿੱਦਾਂ ਪੱਥਰਾਂ ਨੂੰ ਤੋੜਿਆ ਜਾਂਦਾ ਸੀ, ਤੇ ਇੱਥੇ ਜਿਵੇਂ ਲਿਖਿਆ ਵੀ ਹੋਇਆ ਰੌਕ ਕ੍ਰਸ਼ਰ।
ਸਿਕਸ ਕ੍ਰਸ਼ ਕਰਕੇ ਕਿੱਦਾਂ ਹਨਾ ਉਹਨਾਂ ਨੂੰ ਆਹ ਚੀਜ਼ ਤੁਹਾਨੂੰ ਰੀਅਲ ਚ ਦਿਖਾਉਂਦੇ ਆ ਹੁਣ, ਆਜੋ।
ਤੁਹਾਨੂੰ ਹੁਣ ਦਿਖਾਣੇ ਆ, ਆ ਜਾਓ ਆਜੋ। ਉਹੀ ਕੈਮਰਾਮੈਨ ਜੀ ਕਰਿਓ ਯਾਰ ਇੱਧਰ ਫੋਕਸ।
ਆ ਲੈਣ ਨੇ
ਇਹ ਹੈਗੇ ਤਿੰਨ crusher station, one, two and three। ਇਹ ਜਿਹੜੀ ਨੀਚੇ ਜਗ੍ਹਾ ਬਣੀ ਹੋਈ, ਇੱਥੇ ਟਰੱਕ ਪਾਰਕ ਹੋ ਜਾਂਦੇ ਸੀ ਤੇ ਉੱਥੋਂ ਉਹਦੇ ਚ ਫਿਲਿੰਗ ਹੋ ਜਾਂਦੀ ਸੀ, ਜਿਹੜੇ ਟੁਕੜੇ ਪੱਥਰਾਂ ਦੇ ਹੁੰਦੇ ਸੀ।
ਉੱਤੋਂ ਕ੍ਰਸ਼ ਕਰਕੇ ਤੁਸੀਂ ਦੇਖ ਸਕਦੇ ਹੋ ਆ ਬਣਾਏ ਹੋਏ ਇਹਨਾਂ ਨੇ, ਥੱਲੇ ਟਰੱਕ ਲੱਗ ਜਾਂਦਾ ਸੀਗਾ।
ਹੂੰ ਕਿੱਦਾਂ ਟਰੇਆਂ ਲੱਗੀਆਂ ਹੋਈਆਂ, ਸਿੱਧੀ ਫਿਲਿੰਗ।
ਹਾਂ, ਉਹ ਟਰੇਆਂ ਚੋਂ ਉੱਤੋਂ ਕ੍ਰਸ਼ ਹੋ ਗਏ ਹਨਾ ਪੱਥਰ ਪੁਰਾਣੇ ਟਾਈਮਾਂ ਚ ਆਏ ਸਿੱਧਾ ਇੱਥੋਂ ਭਰ ਕੇ ਗੱਡੀਆਂ। ਆਹ ਦੇਖ ਲਓ, ਮੈਨੂੰ ਲੱਗਦਾ ਉਦੋਂ ਦੇ ਪੁਰਾਣੇ ਸਮਿਆਂ ਦੇ ਇੱਥੇ ਅਜੇ ਵੀ ਨਿਸ਼ਾਨ ਹੈ ਉਹਦੇ ਗੱਡੀਆਂ ਦੇ ਟਾਇਰਾਂ ਦੇ ਪਏ ਆ। ਤੇ ਇੱਥੋਂ ਭਰ ਕੇ ਜਾ ਕੇ ਉਧਰ ਕੋਈ ਸੜਕ ਕੋਈ ਰੋਡ ਬਣ ਜਾਂਦਾ ਸੀਗਾ ਉਹਦਾ ਪੱਥਰਾਂ ਦਾ। ਤੇ ਇੱਥੇ ਗਾਈਡ ਸਾਹਿਬ ਕੀ ਕਰਦੇ ਸੀਗੇ?
ਇਹ ਵੀ ਕੱਪੜੇ ਧੋਣ ਵਾਲੇ ਸੀਗਾ, ਇੱਥੇ ਪਾਣੀ ਹੁੰਦਾ ਭਰਿਆ ਸੀ, ਕੱਪੜੇ ਧੋਂਦੇ ਸੀ ਲੋਕੀ ਇੱਥੇ ਤੇ ਨਹਾਉਂਦੇ ਵੀ ਸੀਗੇ।
ਇੱਥੇ ਤੋਂ ਇੱਥੇ ਧੋਣ ਵਾਲਾ ਸੀਗਾ ਕਹਿੰਦੇ ਪੋਰਸ਼ਨ, ਇੱਥੇ ਕੱਪੜੇ ਸੁਕਾਉਣ ਵਾਲਾ ਸੀਗਾ ਹਨਾ।
ਪੁਰਾਣੇ ਜ਼ਮਾਨੇ ਦੀ ਸੀਗੀ। ਹਾਂਜੀ ਹਾਂਜੀ ਜੀ ਜੀ।
ਤੇ ਚਲੋ ਆਜੋ ਫਿਰ ਗਾਹਾਂ ਹੋਰ ਚੱਲਦੇ ਆ, ਅੱਗੇ ਦੇਖਦੇ ਜਾ ਕੇ, ਜਾਂ ਫਿਰ ਇੱਥੇ ਹੀ ਸਮਾਪਤ ਕਰਦੇ ਆ, ਦੇਖਦੇ ਆ।
ਤਾਂ ਚੰਗਾ।
ਆਜੋ ਦਰਸ਼ਕੋ ਜੀ, ਹੁਣ ਅੱਜ ਤੁਹਾਨੂੰ ਲੈ ਚੱਲੇ ਹਾਂ ਆਪਾਂ ਮਿਊਜ਼ੀਅਮ ਤੇ। ਆਜੋ, ਟੀ ਅਰੋਹਾ ਜਗ੍ਹਾ ਦਾ ਨਾਮ ਹੈਗਾ, ਇੱਥੇ ਮਿਊਜ਼ੀਅਮ ਹੈਗਾ ਤੇ ਹੁਣ ਆਪਾਂ ਜਾ ਰਹੇ ਹਾਂ ਇਹਦੇ ਅੰਦਰ ਤੇ ਦਿਖਾਵਾਂਗੇ ਅੰਦਰ ਕੀ ਹੈਗਾ ਤੇ ਕੀ ਹੈ ਨਹੀਂ।
ਤੇ ਬਾਕੀ ਇਹ ਮਿਊਜ਼ੀਅਮ ਦੀ ਕੋਈ ਟਿਕਟ ਜ਼ਿਆਦਾ ਨਹੀਂ ਹੈਗੀ, ਸਿਰਫ ਪੰਜ ਡਾਲਰ ਹੀ ਹੈਗੀ ਤੇ ਉਹ ਆਪਾਂ ਪੇ ਕਰਦੇ ਆ।
ਕੰਟੀਨਿਊ ਰੱਖਿਓ ਵੀਡੀਓ ਨੂੰ। ਹਾਂਜੀ
ਤੇ ਵੀਡੀਓ ਬਣਾਉਣ ਦੀ ਪਰਮਿਸ਼ਨ ਆਪਾਂ ਆਲਰੇਡੀ ਉਹਨਾਂ ਤੋਂ ਲੈ ਚੁੱਕੇ ਆਂਗੇ।
ਜੀ।
ਤੇ ਹੁਣ ਆਪਾਂ ਅੰਦਰ ਦੇਖਦੇ ਆ ਚੱਲ ਕੇ ਕੀ ਕੁਛ ਆ, ਨਾਲੇ ਤੁਹਾਨੂੰ ਵੀ ਦਿਖਾਉਣੇ ਆ। ਆਜੋ ਫਿਰ। ਹੁਣ ਤੁਹਾਨੂੰ ਮਿਊਜ਼ੀਅਮ ਦੇ ਅੰਦਰੋਂ ਦਿਖਾਉਣੇ ਆ। ਤੇ ਗਾਈਡ ਸਾਹਿਬ, ਇਹ ਕੀ ਆ?
ਇਹ ਹੈਗਾ ਗ੍ਰੈਂਡਮਾ Song, piano ਹੈਗਾ ਜੀ।
ਅੱਛਾ, ਇਹ ਪੁਰਾਣੇ ਸਮਿਆਂ 'ਚ ਇਦਾਂ ਦਾ ਹੁੰਦਾ ਸੀਗਾ, ਐਵੇਂ ਮਿਊਜ਼ਿਕ ਦੀ ਸ਼ੁਰੂਆਤ ਕਹਿੰਦੇ ਇੱਥੋਂ ਹੋਈ ਸੀਗੀ।
ਹਾਂਜੀ,
ਤੇ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਇਹ ਇਹ ਜਿਹੜੇ ਏਰੀਏ 'ਚ ਅਸੀਂ ਹੁਣ ਇਸ ਟਾਈਮ ਅਸੀਂ ਦੇਖ ਰਹੇ ਹਾਂ ਸਾਰਾ ਏਰੀਆ, ਇੱਥੇ ਆਸੇ-ਪਾਸੇ ਥੋੜੀ ਗੋਲਡ ਮਾਈਨਿੰਗ ਦੀ ਬਹੁਤ ਉਹ ਹੁੰਦੀ ਸੀ, ਉਸ ਲਈ ਉਹਨੂੰ ਇਹਦੇ ਨਾਲ ਤੋਲਿਆ ਮਿਣਿਆ ਜਾਂਦਾ ਸੀ ਗੋਲਡ ਨੂੰ। ਉਹ ਪਿਆ ਬਾਕੀ ਜਾਨਵਰਾਂ ਦੀ ਵੀਡੀਓ।
ਤੇ ਕੈਮਰਾ ਇੱਧਰ ਸਪੈਸ਼ਲ ਅਲੱਗ ਤੋਂ ਇੱਕ ਕੈਬਿਨੇਟ ਹੈਗਾ, ਇਹ ਸਪੈਸ਼ਲ ਦੇਖੋ।
ਇਹ ਇਨਾਮ ਜਿੱਤਿਆ ਸੀਗਾ ਜਿਹਨੇ ਸਾਰੇ ਗਲਾਸਾਂ 'ਚ ਪਾਣੀ ਪੀ ਕੇ,
ਹਾਂ, ਪਾਣੀ ਨਹੀਂ, ਇਹ ਦੂਸਰੀ ਗੱਲ ਸੀ, ਪਾਣੀ ਨਹੀਂ, ਇਹ ਸ਼ਕਤੀ ਵਾਟਰ ਸੀਗਾ।
ਸ਼ਕਤੀ ਵਾਟਰ ਪੀ ਕੇ ਉਹਨੂੰ ਆਹ ਇਨਾਮ ਮਿਲਿਆ ਸੀਗਾ।
ਹਾਂ ਹਮ
ਇੱਥੇ ਆਪਾਂ ਥੋੜਾ ਜਿਹਾ ਲਾਊਡ ਨਹੀਂ ਬੋਲ ਸਕਦੇ ਕਿਉਂਕਿ ਸਾਨੂੰ ਪਰਮਿਸ਼ਨ ਤਾਂ ਮਿਲ ਗਈ ਵੀਡੀਓ ਬਣਾਉਣ ਦੀ, ਪਰ ਉਹ ਕਹਿੰਦੇ ਲਾਊਡ ਨਹੀਂ ਬੋਲਣਾ, ਇਸ ਕਰਕੇ ਕੁਆਇਟ ਹੀ ਚੱਲ ਰਹੇ ਆ।
ਹਮ।
ਗਾਈਡ ਸਾਹਿਬ, ਆਹ ਕੀ ਚੀਜ਼ ਆ?
ਪਰਸ ਹੈਗਾ ਜੀ, ਚਸ਼ਮਾ, diving, flying helmet and goggles,
ਨਹੀਂ, ਆਹ ਜਦੋਂ ਪੈਰਾਸ਼ੂਟ ਪਾ ਕੇ ਉੱਡਦੇ ਸੀਗੇ ਲੋਕ ਤੇ ਉਦੋਂ ਇਹ ਚਸ਼ਮੇ ਲਾਉਂਦੇ ਸੀ।
ਜਿਹੜੇ ਹਾਂ ਪੈਰਾਸ਼ੂਟ ਹੈਗੇ, ਫਿਊਲ ਕੈਪ ਹੋਣਾ ਕ੍ਰੋਸ। ਦੇਖੋ ਫੋਟੋ ਤੇ ਦਿਖਾਇਆ ਹੋਇਆ ਹੈ।
ਹੂੰ
ਕਲੈਰੀਫੈਟ ਕਿਊਲਿਨ ਜੇ ਕੇ ਡੀ। ਅੱਛਾ, ਇਹ ਕ੍ਰੈਸ਼ ਹੋ ਗਿਆ ਸੀ, ਇਹ ਮਰ ਗਈ ਸੀ ਇਹਦੇ ਚ।
ਗਾਈਡ ਸਾਹਿਬ, ਆ ਤਾਂ ਮੈਨੂੰ ਐਂ ਲੱਗਦਾ ਜਿਵੇਂ ਆਪਣੇ ਇੰਡੀਆ 'ਚ ਨਹੀਂ ਉਹ ਤਹਿਸੀਲਾਂ ਦੇ ਮੂਹਰੇ ਟਾਈਪਿਸਟ ਜਿਹੇ ਬੈਠੇ ਹੁੰਦੇ, ਉਹਨਾਂ ਦੀ ਮਸ਼ੀਨ ਜੀ ਲੱਗਦੀ ਆ ਨਾ ਇਹ ਮੈਨੂੰ।
ਜੀ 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 ਜੀ
ਗਾਈਡ ਸਾਹਿਬ, ਇਹ ਬਾਥਰੂਮ।
ਗਾਈਡ ਸਾਹਿਬ ਨੂੰ ਵੀ ਖੁਦ ਨਹੀਂ ਪਤਾ ਕੀ ਹੈ। ਤੁਹਾਨੂੰ ਦਿਖਾਈਏ ਥ੍ਰੀ ਡੀ ਟਾਈਪਰਾਈਟਰ।
ਤੇ ਆਹ ਜਿਹੜਾ ਸਾਈਕਲ ਆ, ਕਹਿੰਦੇ ਆਮ ਬੰਦਾ ਨਹੀਂ ਚਲਾ ਸਕਦਾ, ਆਮ ਕੱਪੜੇ ਪਾ ਕੇ ਨਹੀਂ ਚਲਾ ਸਕਦਾ।
ਹਮ
ਇਹਦੇ ਲਈ ਸਿਰਫ ਆਪਾਂ ਇਹ ਕੋਟ ਪੈਂਟ ਪਾ ਕੇ, ਨਾਲ ਟਾਈ ਲਾ ਕੇ ਫੇਰ ਹੀ ਚਲਾ ਸਕਦੇ ਹਾਂ।
ਹਮ
ਤੇ ਨਾਲ ਜੇ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਤਾਂ ਆਹ ਖੁੰਡੀ ਲੈ ਕੇ ਨਾਲ ਨਾਲ ਤੁਰ ਸਕਦਾ ਬੰਦਾ।
ਜੀ।
ਤੇ ਬਾਕੀ ਜੇ ਕਿਸੇ ਨੇ ਬੈਡਮਿੰਟਨ ਖੇਡਣਾ, ਬੰਦਾ ਇਹ ਵੀ ਲੈ ਸਕਦਾ ਹੈਗਾ ਤੇ ਉਹ ਤੋਂ ਬਾਅਦ ਆਹ ਇਨਾਮ ਜਿੱਤ ਸਕਦਾ ਹੈਗਾ, ਹਨਾ?
ਤੇ ਉਹ ਦਿਖਾ ਦਿਓ ਸਾਂਢ ਦੇ ਸਿੰਗ, ਉਹ ਸਪੈਸ਼ਲ ਇਨਾਮ ਦਿੱਤਾ ਜਾਏਗਾ ਜਿਹੜਾ ਇਹ ਸਾਰੇ ਕੰਮ ਇਕੱਠੇ ਕਰ ਲੇਗਾ।
ਹਾਂ, ਉਹ ਉਹਦੇ ਸਿਰ ਤੇ ਲਾਏ ਜਾਣਗੇ।
ਇੱਕ ਹੋਰ ਤੁਹਾਨੂੰ ਟਾਈਪਰਾਈਟਰ ਦਿਖਾਣਾ ਚਾਹਾਂਗੇ, ਦੇਖਿਓ ਪੁਰਾਣੇ ਜ਼ਮਾਨੇ ਦਾ, ਫੋਕਸ ਕੀਤਾ ਜਾਏ ਤੇ ਵਧੀਆ ਦਿਖਾ।
ਤੇ ਹੁਣ ਤੁਹਾਨੂੰ ਅਸੀਂ ਸਾਰਿਆਂ ਨੂੰ ਵੱਡੀ ਚੀਜ਼ ਦਿਖਾ ਰਹੇ ਹਾਂ।
ਇਹ ਜਿਹੜੀ ਪ੍ਰਿੰਟਰ ਹੈ।
ਤੇ ਜਿਹੜੀ ਕਹਿੰਦੇ ਕੀਬੋਰਡ ਦੀ ਸ਼ੁਰੂਆਤ ਹੋਈ ਸੀਗੀ, ਉਹ ਸਾਰੀ ਦੁਨੀਆ ਦੀ ਇੱਥੋਂ ਹੋਈ ਸੀਗੀ। ਫਸਟ ਕੀਬੋਰਡ ਆ ਜਿਹੜਾ, ਦੇਖੋ ਸਾਊਂਡ, ਜਿਹੜੀ ਅੱਜ ਕੱਲ੍ਹ ਆਪਾਂ ਜਿਵੇਂ ਕੰਪਿਊਟਰ ਤੇ ਕਰਦੇ ਹਾਂ, ਟਿਕ ਟਿਕ ਹੁੰਦੀ ਹੈ, ਇੱਥੋਂ ਹੀ ਪ੍ਰੋਡਿਊਸ ਹੋਈ ਸੀ ਉਹ ਸਾਊਂਡ ਵੀ ਤੇ ਕੀਬੋਰਡ ਵੀ। ਉਹ ਸਾਰਾ ਦੇਖੋ, ਪਹਿਲਾਂ ਐਡੀ ਵੱਡੀ ਮਸ਼ੀਨ 'ਚ ਹੁੰਦਾ ਸੀ ਕੀਬੋਰਡ, ਗਾਈਡ ਸਾਹਿਬ, ਹਨਾ?
ਹਾਂਜੀ, ਬਾ ਇੰਨਾ ਕੁ ਹੀ ਰਹਿ ਗਿਆ।
ਤੇ ਹੁਣ ਉਹ ਛੋਟੇ ਜਿਹੇ ਡੱਬੇ ਇੰਨਾ ਕਿਤੇ ਉਹ 'ਚ ਬਣਾਤਾ। ਤੇ ਇਹਦੇ ਲਈ ਹੀਟਰ ਵੀ ਪੁਰਾਣੇ ਟਾਈਮਾਂ 'ਚ ਲਾਉਣਾ ਪੈਂਦਾ ਸੀਗਾ, ਤੇ ਉਹ ਅੱਜ ਵੀ ਉਵੇਂ ਬਰਕਰਾਰ ਆ। ਤੇ
ਇੱਧਰ ਇਹ ਡਾਕਟਰਾਂ ਦਾ ਸਮਾਨ ਪਿਆ ਥੋੜਾ।
ਡਾਕਟਰ ਵੀ ਇੱਥੇ ਨਾਲ ਹੀ ਰੱਖਿਆ ਜਾਂਦਾ ਸੀ, ਹਨਾ?
ਮਿਊਜ਼ੀਅਮ ਇੱਥੇ ਸਭ ਕੁਝ ਹੀ ਰੱਖਿਆ ਜਾਂਦਾ।
ਆ ਬਲੱਡ ਬਲੱਡ ਪ੍ਰੈਸ਼ਰ ਚੈੱਕ ਕਰਨ ਵਾਲੀ ਮਸ਼ੀਨ ਪਈ ਆ।
ਸਟੈਥੋਸਕੋਪ ਵੀ ਪਿਆ ਹੈ, ਸਟੈਥੋਸਕੋਪ।
ਤੇ ਵੀਲ ਚੇਅਰ ਦੀ ਵੀ ਸ਼ੁਰੂਆਤ ਕਹਿੰਦੇ ਇਸ ਮੁਲਕ ਚੋਂ, ਇਸ ਜਗ੍ਹਾ ਤੋਂ ਹੀ ਹੋਈ ਸੀਗੀ।
ਉਹ ਦਿਖਾਣਾ ਚਾਹਾਂਗੇ।
ਪਹਿਲਾਂ ਵੀਲ ਚੇਅਰ ਇਦਾਂ ਦੀ ਹੁੰਦੀ ਸੀਗੀ, ਜਿਵੇਂ ਆਪਣੇ ਹੱਥੀਂ ਬੁਣ ਕੇ ਮੰਜੇ ਮੁੰਜੇ ਬਣਾਏ ਹੁੰਦੇ ਆ, ਉਵੇਂ ਹੱਥੀਂ ਬੁਣ ਕੇ ਵੀਲ ਚੇਅਰ ਬਣਾ ਬਣਾਉਂਦੇ ਹੁੰਦੇ ਸੀ ਪਹਿਲਾਂ। ਬਿਲਕੁਲ ਤੁਸੀਂ ਦੇਖ ਸਕਦੇ, ਪਰ ਅੱਜ ਸਾਰਾ ਬਦਲ ਗਿਆ। ਵੀਲ ਚੇਅਰ ਤੇ ਵੀ ਬੰਦਾ ਆਮ ਨਹੀਂ ਸੀ ਬਹਿ ਸਕਦਾ, ਇਹ ਕੱਪੜੇ ਪਾਉਣੇ ਪੈਂਦੇ ਸੀਗੇ, ਫੇਰ ਹੀ ਬਹਿ ਸਕਦਾ ਸੀਗਾ। ਨਹੀਂ ਬੰਦਾ ਕਹਿੰਦੇ ਵੀਲ ਚੇਅਰ ਤੇ ਵੀ ਅਲਾਉਡ ਨਹੀਂ ਸੀਗਾ।
ਤੇ ਪੁਰਾਣੇ ਜ਼ਮਾਨੇ ਦੀ ਐਕਸ-ਰੇ ਯੂਨਿਟ ਦਿਖਾ ਦਿਓ, ਐਕਸ-ਰੇ ਮਸ਼ੀਨ।
ਆਜੋ ਗਾਈਡ ਸਾਹਿਬ।
ਹੈਲੋ ਹੈਲੋ ਭਾਈ, ਬੇਨਤੀ ਕੀਤੀ ਜਾਂਦੀ ਹੈ, ਕਹਿੰਦਾ ਇਹ ਸ਼ੁਰੂਆਤ ਟੈਲੀਫੋਨ ਦੀ ਵੀ। ਗਾਈਡ ਸਾਹਿਬ, ਮੈਨੂੰ ਐ ਲੱਗਦਾ ਜਿਵੇਂ ਇਹੀ ਰੂਮ ਚ ਹੋਈ ਲੱਗਦੀ ਹੈ ਨਾ। ਸਾਰੇ ਪਾਸੇ ਦੇਖੋ
ਹਾਂਜੀ ਹਾਂਜੀ, ਇਹ ਦੇਖੋ ਪੂਰਾ ਸਿਸਟਮ ਲੱਗਿਆ ਹੋਇਆ, ਬ੍ਰੋਡਕਾਸਟਿੰਗ ਸਿਸਟਮ ਤੁਹਾਡੇ ਸਾਹਮਣੇ ਹੈਗਾ ਜੀ। ਤੇ ਇੱਧਰ ਦੇਖੋ, ਕੈਮਰਾਮੈਨ ਨੂੰ ਫੋਕਸ ਕਰੋ ਕਿ ਵਧੀਆ ਟੈਲੀਫੋਨ ਪੁਰਾਣੇ ਜ਼ਮਾਨੇ ਦੇ ਯੂਜ਼ ਕੀਤੇ ਜਾਂਦੇ, ਤੇ ਛੋਟੇ ਛੋਟੇ ਰੇਡੀਓ ਵੀ ਹੈਗੇ, ਰੇਡੀਓ ਤੇ ਫੋਕਸ ਕੀਤੇ।
ਸਾਰਾ ਟੈਲੀਫੋਨ ਟੈਲੀਫੋਨ ਸਾਰੇ। ਆਹ ਦੇਖੋ, ਜਿਹੜੇ ਆਪਾਂ ਦੇਖਦੇ ਨੇ ਗਾਣੇ ਐਂ ਜੇ ਕਰਕੇ ਲਾਉਂਦੇ ਹੁੰਦੇ ਆ ਪੁਰਾਣੀਆਂ ਫਿਲਮਾਂ 'ਚ, ਟੈਲੀਫੋਨ ਸਾਰੇ ਉਦਾਂ ਦੇ ਉਦਾਂ ਪਏ ਨੇ। ਇਹਦਾ ਕੋਈ ਸਪੀਕਰ ਕੱਢ ਕੇ ਲੈ ਗਿਆ। ਆਹ ਇੱਧਰ ਬਾਬਾ ਕੁਛ ਆਹ ਟਾਵਰ ਉਹੀ ਨਹੀਂ ਹੈਗਾ ਜੋ ਆਪਾਂ ਪਹਾੜੀ ਤੇ ਦੇਖ ਕੇ ਆਏ? ਬਿਲਕੁਲ ਉੱਤੇ ਟੌਪ, ਬਿਲਕੁਲ ਉਹੀ ਹੈ ਨਾ।
ਜੀ ਜੀ, ਉਹੀ ਹੈ ਜੀ, ਬਿਲਕੁਲ ਉਹੀ, ਇੰਜ ਪਿੰਜ ਉਹੀ। ਤੇ ਟੀਵੀ ਪਿਆ ਜੀ ਪਿੱਛੇ।
ਦੇਖੋ, ਤੁਸੀਂ ਦੇਖ ਸਕਦੇ ਹੋ ਸਮੇਂ ਦੇ ਹਿਸਾਬ ਨਾਲ ਪਹਿਲਾਂ ਇਦਾਂ ਦੇ ਟੈਲੀਫੋਨ ਹੁੰਦੇ ਸੀ, ਫਿਰ ਇਦਾਂ ਦੇ, ਫਿਰ ਇਦਾਂ ਦੇ, ਫਿਰ ਤੁਸੀਂ ਦੇਖ ਸਕਦੇ ਹੋ, ਫਿਰ ਇਦਾਂ ਦੇ, ਫਿਰ ਇਦਾਂ ਦੇ, ਫਿਰ ਜਮਾਂ ਸਿੰਪਲ ਆ ਗਈ ਸੀ ਜਿਹੜੇ ਉਹ ਤਾਂ ਹੁਣ ਸਾਡੇ ਕੋਲ ਇਦਾਂ ਦੇ ਆ, ਉਹ ਵੀ ਜੇਬਾਂ 'ਚ ਸਾਰਿਆਂ ਨੂੰ।
ਹਾਂ, ਤੇ ਹੁਣ ਸਾਡੇ ਕੋਲ ਇਦਾਂ ਦੇ ਆ ਗਏ।
ਜਿਹੜੀ ਮੈਂ ਤੁਹਾਨੂੰ ਇੱਕ ਚੀਜ਼, ਕੈਮਰਾਮੈਨ ਥੋੜਾ ਜਿਹਾ ਅੱਗੇ ਆ ਕੇ ਦਿਖਾਇਓ, ਆਪਣੇ ਪਿੰਡਾਂ 'ਚ ਬਿਸਕੁਟ ਕੱਢਣ ਵਾਲੀ ਮਸ਼ੀਨ ਹੁੰਦੀ ਹੈ ਜਿਹੜੀ, ਉਹਦੀ ਸ਼ੁਰੂਆਤ ਵੀ ਇਹਦੇ 'ਚੋਂ ਹੋਈ ਸੀ। ਦੇਖੋ, ਇਹਨੂੰ ਐ ਘੁਮਾ ਕੇ ਥੱਲੋਂ ਐ ਬਿਸਕੁਟ ਕੱਢ ਕੇ ਟਰੇ ਤੇ ਲਾ ਕੇ ਇੱਥੇ ਭੱਠ ਤੁਹਾਨੂੰ ਦਿਖਾਉਂਦੇ ਆ, ਉਹਦੇ ਵਿੱਚ ਲਾ ਦਿੰਦੇ ਹੁੰਦੇ ਸੀਗੇ। ਦੇਖੋ, ਬਿਸਕੁਟ ਵੀ ਇੱਥੋਂ ਕੱਢਣ ਲੱਗੇ ਆਪਣੇ ਪਿੰਡਾਂ ਦੇ ਸਾਰੇ। ਪਹਿਲਾਂ ਕਿੱਥੇ ਆ ਚਾਹ ਵਾਲੀ ਕੇਤਲੀ ਪਈ ਆ। ਇਹ ਬਹੁਤ ਮਜ਼ਾਕ ਨਾਲ ਮਜ਼ਾਕ ਰਿਹਾ, ਬਹੁਤ ਪੁਰਾਣੇ ਸਮੇਂ ਦੀਆਂ ਚੀਜ਼ਾਂ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ ਤੇ ਉਹਦੇ ਬਾਰੇ ਅਸੀਂ ਬਾਰੇ ਪੜ੍ਹਦੇ ਆਂਗੇ ਸਾਰਾ ਇਹਦਾ ਵੀ ਕਦੋਂ। ਆਹ ਬਾਜਾ ਦੇਖੋ ਲੈ, ਕਿੱਡਾ ਸੋਹਣਾ ਉੱਤੇ ਟੰਗਿਆ ਹੋਇਆ ਹੈਗਾ, ਜਿਹੜਾ ਬੈਂਡ ਬਾਜਾ ਹਨਾ।
ਹੂੰ,
ਇਹ ਗਾਈਡ ਸਾਹਿਬ ਦੇ ਵਿਆਹ ਵੇਲੇ ਵਜਾਉਣਾ ਹੀ ਵਜਾਉਣਾ ਹੈਗਾ।
ਓਕੇ, ਜ਼ਰੂਰ ਜੀ।
ਜਿਹੜੀ ਕਹਿੰਦੇ ਅੱਜ ਕੱਲ ਵਾਲ ਕੱਟਣ ਵਾਲੀ ਦੁਕਾਨਾਂ ਤੇ ਸਾਰਿਆਂ ਤੇ ਚੇਅਰ ਹੁੰਦੀ ਆ, ਉਹ ਵੀ ਇੱਥੋਂ ਦੇਖ ਕੇ ਸਾਰਿਆਂ ਨੇ ਰੱਖੀਆਂ ਸੀਗੀਆਂ। ਉਵੇਂ ਆ ਢੋਲ ਦੀ ਲਾਈ ਵੀ ਹੈਗੀ ਤੇ ਮੈਨੂੰ ਲੱਗਦਾ ਉੱਚੀ ਨੀਵੀਂ ਹੈ। ਦੇਖੋ, ਏਦਾਂ ਹੀ ਉੱਚੀ ਨੀਵੀਂ ਹੋ ਜਾਂਦੀ ਹੈ ਤੇ ਥੱਲੇ ਵੀ ਆ ਇੱਧਰ ਘੁਮਾਉਣ ਘੁਮਾਉਣ ਨੂੰ। ਜ਼ਿਆਦਾ ਅਸੀਂ ਤਾਂ ਨਹੀਂ ਛੇੜਛਾੜ ਕਰ ਰਹੇ ਚੀਜ਼ਾਂ ਨਾਲ, ਕਿਉਂਕਿ ਸਾਨੂੰ ਪਹਿਲਾਂ ਇੰਸਟਰਕਸ਼ਨਸ ਮਿਲੀਆਂ ਹੋਈਆਂ ਕਿਸੇ ਚੀਜ਼ ਨੂੰ ਜ਼ਿਆਦਾ ਟੱਚ ਨਹੀਂ ਕਰ ਸਕਦੇ। ਬਿਲਕੁਲ ਵਾਜਬ ਜੀ ਗੱਲ ਆ, ਕਿਉਂਕਿ ਪੁਰਾਣੀਆਂ ਟਾਈਮ ਦੀਆਂ ਚੀਜ਼ਾਂ ਨੇਗੀਆਂ, ਨਹੀਂ ਆਪਾਂ ਕਰ ਸਕਦੇ ਉਹਨਾਂ ਨਾਲ ਜ਼ਿਆਦਾ ਛੇੜਛਾੜ।
ਇਹ ਦਿਖਾ ਦਿਓ ਪੁਰਾਣੇ ਜ਼ਮਾਨੇ ਦਾ ਬਾਥ ਟੱਬ,
ਇਹ ਪੁਰਾਣੇ ਜ਼ਮਾਨੇ ਦਾ bath, Wooden bath ਵਾਲਾ ਟੱਬ।
wooden bath tub.
ਆਪਣੇ ਦਰਸ਼ਨ ਦਾ ਹੈ, ਪੁਰਾਣੇ ਜ਼ਮਾਨੇ ਦਾ ਹੈਗਾ ਜਨਰੇਟਰ, ਬਿਜਲੀ ਜਨਰੇਟਰ, ਬਿਜਲੀ ਬਣਾਉਣ ਵਾਲਾ ਜਨਰੇਟਰ ਹੈ ਜੀ ਇਹ।
ਸਾਰੇ ਨਿਊਜ਼ੀਲੈਂਡ ਨੂੰ ਬਿਜਲੀ ਕੱਲੇ ਜਨਰੇਟਰ ਤੋਂ ਜਾਂਦੀ ਸੀ।
ਹਾਂਜੀ,
ਤੁਸੀਂ ਲਾ ਲਓ ਐਡਾ ਵੱਡਾ ਜਨਰੇਟਰ।
ਜਾਂਦੇ ਸੀ ਪਹਿਲੇ। ਹਾਂਜੀ, ਤੇ ਮੈਂ ਇੱਧਰ ਆ ਤੁਹਾਨੂੰ ਦਿਖਾਣਾ ਚਾਹਾਂਗਾ, ਇਹ ਹੈਗੀ ਟਰਬਾਈਨ। ਇੱਧਰ ਆ ਜਾ ਮਾਮਾ। ਇਹ ਹੈਗੀ ਪੈਲਟਨ ਟਰਬਾਈਨ, ਇਹ ਡਬਲ ਬਕਟ ਪੈਲਟਨ ਟਰਬਾਈਨ ਹੈਗੀ। ਤੇ ਇਹਦੇ ਤੇ ਪਾਣੀ ਪੈਂਦਾ ਸੀ ਇੱਥੇ, ਪ੍ਰੈਸ਼ਰ ਨਾਲ ਫਿਰ ਇਹ ਘੁੰਮਦਾ ਸੀ ਤੇ ਇਹਦੇ ਨਾਲ ਜਨਰੇਟਰ ਦੇ ਅੰਦਰ ਕੋਇਲ ਤੇ ਬਿਜਲੀ ਪੈਦਾ ਹੁੰਦੀ ਸੀ, ਠੱਕ ਠੱਕ ਕਰਕੇ।
ਆ ਜਾ।
ਚਲੋ, ਪੁਰਾਣੇ ਦੇ ਅੰਦਰ ਇੱਥੇ ਵੀ ਹੈ।
ਪੁਰਾਣੇ ਸਮੇਂ 'ਚ ਟਾਇਲਟ ਸੀਟਸ ਵੀ ਕੁਝ ਇਦਾਂ ਦੀਆਂ ਸੀਗੀਆਂ, ਉੱਤੇ ਲੱਕੜ ਦੀਆਂ, ਥੱਲੇ ਉਹ ਚੀਨੀ ਚੁੰਨੀ ਜਿਹੀ ਜੋ ਜੋ ਵੀ ਆ। ਤੇ ਆਏ ਇੱਕ ਦਾ ਮੂੰਹ ਇੱਧਰ ਨੂੰ ਰੱਖਿਆ ਜਾਂਦਾ ਸੀਗਾ ਤੇ ਇੱਕ ਦਾ ਮੂੰਹ ਉੱਧਰ ਨੂੰ ਰੱਖਿਆ ਜਾਂਦਾ ਸੀਗਾ। ਅੱਜ ਦਾ ਆਪਣਾ ਵੀਡੀਓ ਦਾ ਇੱਥੇ ਹੀ ਸਮਾਪਤੀ ਕਰਦੇ ਹਾਂ।
ਠੀਕ।
ਤੇ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਕੀ ਗਾਈਡ ਸਾਹਿਬ ਤੁਹਾਡੇ ਤੋਂ ਇਜਾਜ਼ਤ ਲੈਣਗੇ ਹੁਣ।
ਠੀਕ ਠੀਕ ਹੈ ਦਰਸ਼ਕੋ, ਅੱਜ ਦਾ ਸਫ਼ਰ ਇੱਥੇ ਸਮਾਪਤ ਹੁੰਦਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ
ਤੇ ਨਵੀਆਂ ਨਵੀਆਂ ਚੀਜ਼ਾਂ ਦੇਖਣ ਲਈ NZ Vehlad Production ਦੇ ਨਾਲ ਜੁੜੇ ਰਹੋ। ਚਲੋ ਆਜੋ ਫਿਰ ਬਣਾਈਏ ਰੀਲਾਂ। ਬੰਦ ਕਰ ਯਾਰ ਤੂੰ ਬੱਚਾ ਜਿਹਾ ਮੈਨੂੰ ਬੰਦ ਕਰ ਯਾਰ।
ਚੱਲ ਹੁਣ ਥੋੜੀ ਬੋਲੇਗਾ ਇੱਕ ਵਾਰੀ।